ਬਹੁਤ ਸਾਰੀਆਂ ਐਪਸ ਆ ਰਹੀਆਂ ਨੇ, ਬਹੁਤ ਸਾਰੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਵੇਖਣ ਨੂੰ ਮਿਲ ਰਹੀਆਂ ਨੇ। ਹਾਲ ਹੀ ਦੇ ਵਿੱਚ ਰਾਜਨੀਤਿਕ ਪਾਰਟੀਆਂ ਇੱਕ ਦੂਜੇ ਦਾ AI ਦੇ ਨਾਲ ਮਜ਼ਾਕ ਉਡਾਉਂਦੀਆਂ ਵੀ ਨਜ਼ਰ ਆਉਂਦੀਆਂ ਨੇ। ਅਗਲੀ ਜਿਹੜੀ ਜੰਗ ਹੋਵੇਗੀ, ਉਹ AI ਦੇ ਨਾਲ ਲੜੀ ਜਾਵੇਗੀ।
AI ਦੇ ਨਾਲ ਕਈ ਵਾਰੀ ਕੋਈ ਇਹੋ ਜਿਹਾ ਕੁਝ ਵੀ ਬਣ ਜਾਂਦਾ ਹੈ ਜਿਹੜਾ ਅਸਲੀਅਤ ਤੋਂ ਕੋਹਾਂ ਦੂਰ ਹੁੰਦਾ ਹੈ। ਅਗਲੀ ਜੰਗ ਇਹਦੇ ਨਾਲ ਲੜੀ ਜਾਏਗੀ, ਇਹਦੇ ਵਿੱਚ ਕੋਈ ਸ਼ੱਕ ਤਾਂ ਨਹੀਂ। ਜਿਹੜੀ ਗੱਲ ਇਹ ਚੌਹਾਨ ਸਾਹਿਬ ਕਹਿ ਰਹੇ ਹੈ, ਇਹ ਚੀਜ਼ ਜਦੋਂ ਫੌਜ ਦੇ ਵਿੱਚ ਜਾਏਗੀ, ਕਈ ਵਾਰੀ ਅਸੀਂ ਦੇਖਣ 'ਚ ਆਇਆ ਕਿ ਕੁਝ ਚੀਜ਼ਾਂ ਦੇ ਫਾਇਦੇ ਘੱਟ ਹੈ, ਨੁਕਸਾਨ ਵੱਧ ਹੈ।
ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਹੈ। ਬਹੁਤ ਸਾਰੀਆਂ ਐਪਸ ਆ ਰਹੀਆਂ ਨੇ, ਬਹੁਤ ਸਾਰੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਵੇਖਣ ਨੂੰ ਮਿਲ ਰਹੀਆਂ ਨੇ। ਹਾਲ ਹੀ ਦੇ ਵਿੱਚ ਰਾਜਨੀਤਿਕ ਪਾਰਟੀਆਂ ਇੱਕ ਦੂਜੇ ਦਾ AI ਦੇ ਨਾਲ ਮਜ਼ਾਕ ਉਡਾਉਂਦੀਆਂ ਵੀ ਨਜ਼ਰ ਆਉਂਦੀਆਂ ਨੇ। ਇੱਕ ਜੰਗ ਲੱਗਦੀ ਲੱਗਦੀ ਰੁਕੀ ਹੈ ਪਾਕਿਸਤਾਨ ਤੇ ਭਾਰਤ ਦੀ, ਪਰ ਇਸ ਦੌਰਾਨ ਸਿੰਗਾਪੁਰ ਦੇ ਵਿੱਚ ਜੋ ਭਾਰਤੀ ਸੈਨਾ ਦੇ ਜਨਰਲ ਨੇ ਅਨਿਲ ਚੌਹਾਨ, ਉਹਨਾਂ ਨੇ ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਅਗਲੀ ਜਿਹੜੀ ਜੰਗ ਹੋਵੇਗੀ, ਉਹ AI ਦੇ ਨਾਲ ਲੜੀ ਜਾਵੇਗੀ।
ਦੇਖੋ, ਜਿਵੇਂ ਜਿਵੇਂ ਨਵੀਆਂ ਤਕਨੀਕਾਂ ਇੱਥੇ ਆ ਰਹੀਆਂ ਨੇ, ਜਿਹੜੀਆਂ ਨਵੀਆਂ ਤਕਨੀਕਾਂ ਅਸੀਂ ਨਿੱਤਾ ਪ੍ਰਤੀ ਜੀਵਨ ਦੇ ਵਿੱਚ ਵੀ ਅਪਣਾ ਰਹੇ ਹਾਂ
ਜੀ,
ਉਹਦਾ ਇਸਤੇਮਾਲ ਹਰ ਖੇਤਰ 'ਚ ਹੋਏਗਾ। AI ਦੇ ਨਾਲ ਕਈ ਵਾਰੀ ਕੋਈ ਇਹੋ ਜਿਹਾ ਕੁਝ ਵੀ ਬਣ ਜਾਂਦਾ ਹੈ ਜਿਹੜਾ ਅਸਲੀਅਤ ਤੋਂ ਕੋਹਾਂ ਦੂਰ ਹੁੰਦਾ ਹੈ।
ਜੀ।
ਜਿਹੜੀ ਇਹ ਗੱਲ ਕਹੀ ਜਾ ਰਹੀ ਹੈ ਕਿ ਅਗਲੀ ਜੰਗ ਇਹਦੇ ਨਾਲ ਲੜੀ ਜਾਏਗੀ, ਇਹਦੇ ਵਿੱਚ ਕੋਈ ਸ਼ੱਕ ਤਾਂ ਨਹੀਂ। ਦੂਜਾ, ਜਦੋਂ ਨਵੀਆਂ-ਨਵੀਆਂ ਤਕਨੀਕਾਂ ਆਉਂਦੀਆਂ ਨੇ, ਉਹ ਮਨੁੱਖ ਲਈ ਲਾਭਦਾਇਕ ਵੀ ਬਹੁਤ ਹੁੰਦੀਆਂ ਨੇ ਤੇ ਮਨੁੱਖ ਲਈ ਹਾਨੀਕਾਰਕ ਵੀ ਬਹੁਤ ਨੇ। ਜਿਹੜੀ ਗੱਲ ਇਹ ਚੌਹਾਨ ਸਾਹਿਬ ਕਹਿ ਰਹੇ ਹੈ, ਜਦੋਂ ਅਸੀਂ ਨਿੱਤਾ ਪ੍ਰਤੀ ਜੀਵਨ ਦੇ ਵਿੱਚ ਇਹ ਚੀਜ਼ਾਂ ਅਪਣਾਉਣ ਦਾ ਯਤਨ ਕਰਾਂਗੇ
ਜੀ,
ਤੇ ਕਰਨੀਆਂ ਵੀ ਪੈਣਗੀਆਂ ਕਿਉਂਕਿ ਮਜਬੂਰੀ ਹੈ
ਜੀ,
ਤਾਂ ਇਹ ਚੀਜ਼ ਜਦੋਂ ਫੌਜ ਦੇ ਵਿੱਚ ਜਾਏਗੀ, ਕਈ ਵਾਰੀ ਅਸੀਂ ਦੇਖਣ 'ਚ ਆਇਆ ਕਿ ਕੁਝ ਚੀਜ਼ਾਂ ਦੇ ਫਾਇਦੇ ਘੱਟ ਹੈ, ਨੁਕਸਾਨ ਵੱਧ ਹੈ। ਮੇਰੇ ਖਿਆਲ ਜਿਹੜੇ ਫੌਜ ਦੇ ਵੱਡੇ ਅਧਿਕਾਰੀ ਨੇ, ਉਹਨਾਂ ਨੂੰ ਇਹਦਾ ਅਧਿਐਨ ਹੋਰ ਕਰਨਾ ਚਾਹੀਦਾ ਹੈ। ਫੌਜ ਨੂੰ ਇਸਤੇਮਾਲ ਕਰਨ ਵਾਸਤੇ ਸਿਰਫ ਤੇ ਸਿਰਫ ਫਾਇਦੇਮੰਦ ਚੀਜ਼ਾਂ ਨੂੰ ਹੀ ਅਪਣਾਉਣਾ ਚਾਹੀਦਾ, ਜਿਨ੍ਹਾਂ ਚੀਜ਼ਾਂ ਦਾ ਫਾਇਦਾ ਨਹੀਂ ਹੁੰਦਾ, ਚੰਗਾ ਹੋਵੇ ਉਹ ਤੋਂ ਗੁਰੇਜ਼ ਕੀਤਾ ਜਾਵੇ ਪਰ ਉਹਨਾਂ ਨੇ ਜਿਹੜੀ ਚਿੰਤਾ ਪ੍ਰਗਟ ਕੀਤੀ ਹੈ, ਇਹ ਚਿੰਤਾ ਬਹੁਤ ਜ਼ਿਆਦਾ, ਇਹਦੇ ਉੱਤੇ ਸਾਡੇ ਰੱਖਿਆ ਮੰਤਰੀ ਰਾਜਨਾਥ ਸਿੰਘ ਜੀ ਨੂੰ
ਜੀ। ਜੀ
ਕੋਈ ਨਾ ਕੋਈ ਢੰਗ ਅਪਣਾਉਣਾ ਚਾਹੀਦਾ ਤਾਂ ਕਿ ਕਿਸੇ ਵੀ ਤਕਨੀਕ ਦਾ ਗਲਤ ਫਾਇਦਾ ਉਠਾ ਕੇ ਕੋਈ ਮਨੁੱਖਤਾ ਦਾ ਘਾਣ ਨਾ ਕਰ ਦੇਵੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।